ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਡਾਕਟਰ ਰਾਜਗੁਰਬੀਰ ਸਿੰਘ ਚਹਿਲ, ਆਯੁਰਵੈਦਿਕ ਫਿਜ਼ੀਸ਼ੀਅਨ। ਅੱਜ ਗੱਲ ਕਰਾਂਗੇ ਯੂਰੀਨਰੀ ਟਰੈਕ ਇਨਫੈਕਸ਼ਨ ਬਾਰੇ। ਯੂਰੀਨਰੀ ਟਰੈਕ ਇਨਫੈਕਸ਼ਨ ਉਹ ਇਨਫੈਕਸ਼ਨ ਹੈ ਜਿਹੜੀ ਕਿ ਬਹੁਤ ਜ਼ਿਆਦਾ ਕਾਮਨ ਹੈ, ਜਿਸ ਤੋਂ ਕਿ ਹਰ ਇਨਸਾਨ ਆਪਦੀ ਜ਼ਿੰਦਗੀ ਦੇ ਵਿੱਚ ਕਦੇ ਨਾ ਕਦੇ ਗ੍ਰਸਤ ਹੁੰਦਾ ਹੈ। ਔਰਤਾਂ ਦੇ ਵਿੱਚ UTI ਦੀ ਪ੍ਰੋਬਲਮ ਜ਼ਿਆਦਾ ਦੇਖਣ ਨੂੰ ਮਿਲਦੀ ਹੈ। ਯੂਰੇਥਰਾ, ਕਿਡਨੀਜ਼, ਯੂਰੀਨਰੀ ਟਰੈਕ ਅਤੇ ਬਲੈਡਰ, ਇਹਨਾਂ ਵਿੱਚੋਂ ਕਿਸੇ ਵੀ ਹਿੱਸੇ ਦੀ UTI ਹੋ ਸਕਦੀ ਹੈ। ਜ਼ਿਆਦਾਤਰ ਯੂਰੇਥਰਾ ਅਤੇ ਬਲੈਡਰ ਦੇ ਵਿੱਚ UTI commonly ਦੇਖਣ ਨੂੰ ਮਿਲਦੀ ਹੈ। Types of urinary tract infection: urethritis, cystitis, pyelonephritis. Urinary tract infection ਨੂੰ ਕਨਫਰਮ ਕਰਨ ਲਈ ਕਿਹੜੇ-ਕਿਹੜੇ ਟੈਸਟ ਕੀਤੇ ਜਾਂਦੇ ਹਨ? Urine dipstick test, urine analysis, complete urine, urine culture, ultrasound, cystoscopic examination, urodynamics, IVP, CT scan, complete blood count. Symptoms of urinary tract infection: pain in abdominal region, urine pass ਕਰਦੇ ਹੋਏ ਇਨਸਾਨ ਨੂੰ ਇੱਕ ਤਿੱਖਾ ਦਰਦ ਮਹਿਸੂਸ ਹੁੰਦਾ ਹੈ, ਯੂਰਿਨ ਦੇ ਵਿੱਚ ਬਲੱਡ ਆਉਂਦਾ ਹੈ, ਇਨਸਾਨ ਨੂੰ ਬਾਰ-ਬਾਰ ਯੂਰਿਨ ਪਾਸ ਕਰਨਾ ਪੈਂਦਾ ਹੈ, ਯੂਰਿਨ ਦੇ ਉੱਪਰ ਝੱਗ ਬਣ ਜਾਂਦੀ ਹੈ। ਜੇਕਰ ਕੋਈ ਬੱਚਾ UTI ਦੀ ਪ੍ਰੋਬਲਮ ਤੋਂ ਗ੍ਰਸਤ ਹੈ ਤਾਂ ਉਹ ਬਾਰ-ਬਾਰ ਬਿਸਤਰੇ ਦੇ ਉੱਪਰ ਹੀ ਯੂਰਿਨ ਪਾਸ ਕਰ ਦਿੰਦਾ ਹੈ। Complications: repeated UTI infections, sepsis. ਕੁਦਰਤੀ ਤੌਰ ਤੇ UTI ਦੀ ਪ੍ਰੋਬਲਮ ਤੋਂ ਕਿਵੇਂ ਬਚਿਆ ਜਾ ਸਕਦਾ ਹੈ? ਸਟੇ ਹਾਈਡਰੇਟਡ, ਕ੍ਰੈਨਬੇਰੀ ਜੂਸ ਦੀ ਵਰਤੋਂ ਕੀਤੀ ਜਾ ਸਕਦੀ ਹੈ, ਵਿਟਾਮਿਨ ਸੀ ਰਿਚ ਫੂਡ ਦੀ ਵਰਤੋਂ ਕੀਤੀ ਜਾਵੇ, ਖਾਣ ਪੀਣ ਦੇ ਵਿੱਚੋਂ ਕੈਫੀਨ, ਐਲਕੋਹਲ, ਕੋਲਡ ਡਰਿੰਕਸ ਅਤੇ ਫਾਸਟ ਫੂਡ ਤੋਂ ਪਰਹੇਜ਼ ਕੀਤਾ ਜਾਵੇ, ਸਰੀਰਕ ਸਾਫ਼ ਸਫਾਈ ਦਾ ਖਾਸ ਧਿਆਨ ਰੱਖਿਆ ਜਾਵੇ, ਸਟ੍ਰੈਸ ਮੈਨੇਜਮੈਂਟ ਕੀਤੀ ਜਾਵੇ, ਯੋਗਾ, ਮੈਡੀਟੇਸ਼ਨ, ਸੁਪਾਚਯ ਭੋਜਨ। Prevention of urinary tract infections: personal hygiene ਦਾ ਧਿਆਨ ਰੱਖਿਆ ਜਾਵੇ, ਯੂਰਿਨ ਨੂੰ ਜ਼ਿਆਦਾ ਸਮੇਂ ਤੱਕ ਨਾ ਰੋਕ ਕੇ ਰੱਖਿਆ ਜਾਵੇ, ਦਿਨ ਦੇ ਵਿੱਚ ਘੱਟ ਤੋਂ ਘੱਟ 8 ਗਲਾਸ ਪਾਣੀ ਪੀਤਾ ਜਾਵੇ। ਆਯੁਰਵੈਦਿਕ ਹਰਬਸ: ਗੋਕਸ਼ੂਰ, ਪੁਨਰਨਵਾ, ਸ਼ਿਲਾਜੀਤ, ਤ੍ਰਿਫਲਾ, ਆਮਲਾ, ਇਹਨਾਂ ਆਯੁਰਵੈਦਿਕ ਹਰਬਸ ਦੀ ਵਰਤੋਂ UTI ਦੇ ਟ੍ਰੀਟਮੈਂਟ ਵਿੱਚ ਕੀਤੀ ਜਾਂਦੀ ਹੈ ਅਤੇ ਵਿਟਾਮਿਨ ਸੀ ਰਿਚ ਫੂਡ, ਜਿਹਦੇ ਵਿੱਚ ਆਮਲਾ, ਇਹਨਾਂ ਚੀਜ਼ਾਂ ਦੀ ਵਰਤੋਂ ਕਰਨ ਨਾਲ ਇਨਸਾਨ UTI ਦੀ ਪ੍ਰੋਬਲਮ ਤੇ ਕੰਟਰੋਲ ਈਜ਼ੀਲੀ ਪਾ ਸਕਦਾ ਹੈ। ਜੇਕਰ ਇਨਸਾਨ ਪਰਸਨਲ ਹਾਈਜੀਨ ਦਾ ਪ੍ਰੋਪਰ ਧਿਆਨ ਰੱਖ ਲੈਂਦਾ ਹੈ ਤਾਂ ਬੈਕਟੀਰੀਅਲ ਗਰੋਥ ਤੋਂ ਬਚਿਆ ਜਾ ਸਕਦਾ ਹੈ ਅਤੇ ਨਾਲ ਦੀ ਨਾਲ ਹੀ ਇਨਸਾਨ UTI ਦੀ ਪ੍ਰੋਬਲਮ ਤੋਂ ਵੀ ਬਚ ਜਾਂਦਾ ਹੈ। ਸਤਿ ਸ਼੍ਰੀ ਅਕਾਲ।